ਮੌਸਮ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਹੈ। ਪੰਜਾਬ ਤੇ ਚੰਡੀਗੜ੍ਹ ਵਿੱਚ ਠੰਡ ਦੀ ਲਹਿਰ ਚੱਲ ਰਹੀ ਆ। ਸਵੇਰੇ ਤੇ ਆਥਣ ਦਾ ਤਾਪਮਾਨ ਕਾਫੀ ਠੰਡਾ ਹੋ ਗਿਆ। ਪੰਜਾਬ ਦੇ 8 ਜ਼ਿਲ੍ਹਿਆਂ ਲਈ ਠੰਡੀ ਲਹਿਰ ਦੀ ਸਥਿਤੀ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ। ਧੁੰਦ ਵੀ ਪੈ ਰਹੀ ਹੈ ਤੇ ਬੀਤੇ 24 ਘੰਟਿਆਂ ਵਿੱਚ ਸੂਬੇ ਦਾ ਤਾਪਮਾਨ 0.6 ਡਿਗਰੀ ਸੈਲਸੀਅਸ ਘਟਿਆ, ਜੋ ਕਿ ਆਮ ਨਾਲੋਂ 1.6 ਡਿਗਰੀ ਘੱਟ ਆ। ਭਾਰਤੀ ਮੌਸਮ ਵਿਗਿਆਨ ਵਿਭਾਗ ਨੇ ਦੇਸ਼ ਦੇ ਕਈ ਹਿੱਸਿਆਂ ਵਿੱਚ ਮੌਸਮ ਦੇ ਵਿੱਚ ਜਿਹੜਾ ਅਚਾਨਕ ਤਬਦੀਲੀ ਨੂੰ ਦੇਖਦੇ ਹੋਏ ਅਗਲੇ 48 ਘੰਟਿਆਂ ਲਈ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਦੇ ਅਨੁਸਾਰ ਅਗਲੇ 48 ਘੰਟਿਆਂ ਵਿੱਚ ਸੂਬੇ ਖੇਤਰਾਂ ਵਿੱਚ ਤੇਜ਼ ਹਵਾਵਾਂ ਤੇ ਗਰਜ ਚਮਕ ਦੇ ਨਾਲ ਭਾਰੀ ਮੀਂਹ ਦੀ ਸੰਭਾਵਨਾ। ਮੌਸਮ ਵਿਭਾਗ ਮੁਤਾਬਕ ਕੇਰਲ ਦੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ, ਤੇਜ਼ ਹਵਾਵਾਂ ਤੇ ਬਿਜਲੀ ਗਰਜਣ ਦੀ ਸੰਭਾਵਨਾ। ਤੱਟਵਰਤੀ ਇਲਾਕਿਆਂ ਵਿੱਚ IMD ਨੇ ਆਉਣ ਵਾਲੇ 2 ਦਿਨਾਂ ਲਈ ਤਗੜੀ ਜਿਹੜੀ ਮੀਂਹ ਪੈਣ ਨੂੰ ਲੈ ਕੇ ਚੇਤਾਵਨੀ ਦਿੱਤੀ ਤੇ ਤੇਜ਼ ਹਨੇਰੀ ਤੇ ਬਿਜਲੀ ਡਿੱਗਣ ਦੀ ਚੇਤਾਵਨੀ ਵੀ ਜਾਰੀ ਕੀਤੀ ਆ। ਨਾਲ ਨਾਲ ਆਪਾਂ ਗੱਲ ਤਾਮਿਲਨਾਡੂ ਦੀ ਵੀ ਕਰ ਲੈਂਦੇ ਹਾਂ। ਤਾਮਿਲਨਾਡੂ, ਤੇਲੰਗਾਨਾ ਦੇ ਕੁਝ ਹਿੱਸੇ, ਦੱਖਣੀ ਅੰਦਰੂਨੀ ਕਰਨਾਟਕ, ਲਕਸ਼ਦੀਪ ਤੇ ਹੋਰ ਜਿਹੜੇ ਇਹਨਾਂ ਦੇ ਲਈ ਜਿਹੜੇ ਆ ਭਾਰੀ ਮੀਂਹ ਨੂੰ ਲੈ ਕੇ ਚੇਤਾਵਨੀ ਜਾਰੀ ਕੀਤੀ ਆ। ਮੌਨਸੂਨ ਤੋਂ ਬਾਅਦ ਜਿੱਥੇ ਮੀਂਹ ਰੁਕਿਆ, ਉੱਥੇ ਹੀ ਹੁਣ ਠੰਡ ਨੇ ਜਿਹੜੀ ਲਗਾਤਾਰ ਦਸਤਕ ਦੇ ਦਿੱਤੀ ਆ। IMD ਨੇ ਚੇਤਾਵਨੀ ਦਿੱਤੀ ਆ ਕਿ ਦਿੱਲੀ ਤੇ ਰਾਜਸਥਾਨ ਵਿੱਚ ਅਗਲੇ 48 ਘੰਟੇ ਦੌਰਾਨ ਤਾਪਮਾਨ ਵਿੱਚ 2 ਤੋਂ 3 ਡਿਗਰੀ ਦੀ ਹੋਰ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ, ਜਿਸ ਨਾਲ ਠੰਡ ਦਾ ਅਹਿਸਾਸ ਵਧੇਗਾ। ਹਾਲਾਂਕਿ ਦਿਨ ਵੇਲੇ ਧੁੱਪ ਬਣੀ ਰਹੇਗੀ ਤੇ ਫਰੀਦਕੋਟ ਸੂਬੇ ਦਾ ਸਭ ਤੋਂ ਠੰਡਾ ਸਥਾਨ ਰਿਹਾ, ਜਿੱਥੇ ਤਾਪਮਾਨ 3.2 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਠੰਡ ਦੇ ਮੌਸਮ ਨੂੰ ਦੇਖਦੇ ਹੋਏ ਚੰਡੀਗੜ੍ਹ ਸਿਹਤ ਵਿਭਾਗ ਨੇ ਵਸਨੀਕਾਂ ਨੂੰ ਵੱਧ ਤੋਂ ਵੱਧ ਘਰਾਂ ਦੇ ਅੰਦਰ ਰਹਿਣ ਦੀ ਸਲਾਹ ਜਾਰੀ ਕੀਤੀ ਆ। ਮੌਸਮ ਵਿਭਾਗ ਦੇ ਅਨੁਸਾਰ ਉੱਤਰੀ ਪੰਜਾਬ ਤੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਉੱਪਰੀ ਹਵਾ ਵਿੱਚ ਇੱਕ ਪੱਛਮੀ ਗੜਬੜੀ ਸਰਗਰਮ ਹੋ ਗਈ ਆ। ਇਸ ਕਾਰਨ ਹਿਮਾਚਲ ਤੇ ਜੰਮੂ ਕਸ਼ਮੀਰ ਤੋਂ ਠੰਡੀਆਂ ਹਵਾਵਾਂ ਮੌਸਮ ਨੂੰ ਪ੍ਰਭਾਵਿਤ ਕਰਨਗੀਆਂ। ਫਿਰੋਜ਼ਪੁਰ, ਫਰੀਦਕੋਟ ਤੇ ਫਾਜ਼ਿਲਕਾ, ਬਠਿੰਡਾ, ਮੋਗਾ, ਜਲੰਧਰ ਤੇ ਮੋਗੇ ਦੇ ਵਿੱਚ ਠੰਡੀ ਲਹਿਰ ਚੱਲੇਗੀ। ਸਾਰਿਆਂ ਜ਼ਿਲ੍ਹਿਆਂ ਦੇ ਵਿੱਚੋਂ ਘੱਟੋ ਘੱਟ ਤਾਪਮਾਨ 3 ਡਿਗਰੀ 8.6 ਡਿਗਰੀ ਤੱਕ ਰਿਹਾ। ਲਓ ਜੀ, ਮੌਸਮ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਕੁਝ ਜ਼ਿਲ੍ਹਿਆਂ ਦੇ ਵਿੱਚ ਤਾਂ ਕਿਤੇ ਕਿਤੇ ਭਾਰੀ ਮੀਂਹ ਪੈ ਵੀ ਰਿਹਾ, ਕਿਤੇ ਬੂੰਦਾਬਾਂਦੀ ਹੋ ਰਹੀ ਹੈ ਤੇ ਕਿਤੇ ਅੱਤ ਦੀ ਠੰਡ ਪੈ ਰਹੀ ਹੈ। ਸਵੇਰ ਵੇਲੇ ਜਿਹੜਾ ਅੱਤ ਦਾ ਕੋਹਰਾ ਪੈ ਰਿਹਾ ਤੇ ਉਧਰੋਂ ਆਥਣ ਵੇਲੇ ਵੀ ਅੱਤ ਦਾ ਕੋਹਰਾ ਪੈ ਰਿਹਾ। ਦੁਪਹਿਰ ਵੇਲੇ ਹਲਕੀ ਜਿਹੀ ਜਿਹੜੀ ਗਰਮੀ ਨਹੀਂ ਕਹਿ ਸਕਦੇ, ਯਾਨੀ ਕਿ ਆਪਾਂ ਥੋੜ੍ਹੀ ਗਰਮਾਹਟ ਫੀਲ ਹੋ ਰਹੀ ਆ। ਲੋਕਾਂ ਨੂੰ ਇਹ ਮਹਿਸੂਸ ਹੋ ਰਿਹਾ ਵੀ ਥੋੜ੍ਹੀ ਜਿਹੀ ਗਰਮਾਹਟ ਹਲੇ ਬਣੀ ਹੋਈ ਆ, ਪਰ ਦਸੰਬਰ ਦਾ ਮਹੀਨਾ ਚੱਲ ਰਿਹਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਠੰਡ ਨੇ ਜਿਹੜਾ ਪੂਰਾ ਕਹਿਰ ਮਚਾਇਆ ਹੋਇਆ ਤੇ ਲੋਕ ਜਿਹੜਾ ਸਵੈਟਰ ਕੋਟੀਆਂ ਪਾ ਕੇ ਹੀ ਬਾਹਰ ਨਿਕਲਦੇ ਨੇ। ਪਰ ਜਿਹੜੇ ਲੋਕਾਂ ਦਾ ਧਿਆਨ ਨਹੀਂ ਰੱਖਦੇ, ਖਾਸ ਕਰਕੇ ਬੱਚਿਆਂ ਦਾ ਜ਼ਰੂਰ ਧਿਆਨ ਰੱਖਣ, ਬਜ਼ੁਰਗਾਂ ਦਾ ਜ਼ਰੂਰ ਧਿਆਨ ਰੱਖਣ। ਤੇ ਕਹਿ ਦਈਏ ਆਪਾਂ ਵਾਇਰਲ ਵਾਲਾ ਫੀਵਰ ਵੀ ਚੱਲ ਰਿਹਾ ਬਹੁਤ ਜ਼ਿਆਦਾ, ਤਾਂ ਖਾਸ ਕਰਕੇ ਬੱਚਿਆਂ ਦਾ ਜ਼ਰੂਰ ਧਿਆਨ ਰੱਖੋ, ਕਿਉਂਕਿ ਜੇ ਘਰ ਦੇ ਵਿੱਚੋਂ ਇੱਕ ਨੂੰ ਕੋਈ ਫੀਵਰ ਹੋ ਜੇ ਜਾਂ ਜ਼ੁਕਾਮ ਹੋ ਜੇ ਜਾਂ ਖਾਂਸੀ ਹੋ ਜੇ, ਤਾਂ ਬਹੁਤ ਜਿਹੜਾ ਖਤਰਾ ਬਣਿਆ ਰਹਿੰਦਾ ਵੀ ਨਾਲ ਦੇ ਜਿਹੜੇ ਪਾਰਟਨਰ ਨੂੰ ਵੀ ਹੋ ਸਕਦਾ, ਤੁਹਾਡੇ ਬੱਚੇ ਨੂੰ ਵੀ ਹੋ ਸਕਦਾ। ਤਾਂ ਕਰਕੇ ਇਹਨਾਂ ਚੀਜ਼ਾਂ ਦਾ ਜਿਹੜਾ ਬਹੁਤ ਜ਼ਿਆਦਾ ਧਿਆਨ ਰੱਖੋ। ਜੇਕਰ ਬਾਹਰ ਤੁਹਾਡੇ ਬੱਚੇ ਖੇਡ ਰਹੇ ਨੇ ਜਾਂ ਬਜ਼ੁਰਗ ਕਿਸੇ ਕੰਮਕਾਜ ਲਈ ਬਾਹਰ ਜਾ ਰਹੇ ਨੇ, ਤਾਂ ਖਾਸ ਕਰਕੇ ਜਿਹੜੇ ਮੋਟੇ ਕੱਪੜੇ ਪਾ ਕੇ ਹੀ ਬਾਹਰ ਜਾਓ, ਮਫਲਰ ਲੈ ਕੇ ਜਾਓ।